Welcome back to our YouTube channel. ਆਪਾਂ ਨੇ ਗੁਰਮਤਿ ਕਾਵਿ ਜੋ ਹੈ ਸਟਾਰਟ ਕੀਤਾ ਹੋਇਆ ਸੀ ਅਤੇ ਆਪਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਸਿਲੇਬਸ ਦੇ ਵਿੱਚ ਦਿੱਤੇ ਗਏ ਸਨ, ਤਾਂ ਆਪਾਂ ਨੇ ਉਹਨਾਂ ਬਾਰੇ ਤਿੰਨ ਪਾਰਟ ਦੇ ਵਿੱਚ ਸਾਰੀ ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰ ਲਈ ਸੀ। ਅਤੇ ਹੁਣ ਆਪਾਂ ਨੂੰ ਜਿਹੜੇ ਹੈਗੇ ਨੇ ਅਗਲੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਹੈਗੇ ਨੇ ਸਿਲੇਬਸ ਦੇ ਵਿੱਚ, ਪਰ ਅੰਗਦ ਦੇਵ ਜੀ ਸਾਨੂੰ ਨਹੀਂ ਦਿੱਤੇ ਗਏ ਸਿਲੇਬਸ ਦੇ ਵਿੱਚ। ਪਰ ਫਿਰ ਵੀ ਆਪਾਂ ਥੋੜ੍ਹੀ ਜਿਹੀ ਮੇਨ ਮੇਨ ਆਪਾਂ ਜਾਣਕਾਰੀ ਇਹਨਾਂ ਬਾਰੇ ਜ਼ਰੂਰ ਪ੍ਰਾਪਤ ਕਰਾਂਗੇ, ਤਾਂ ਹੀ ਆਪਾਂ ਅਗਲੇ ਗੁਰੂ ਜੀ ਵੱਲ ਫਿਰ ਸਭ ਕੁਛ ਰਿਲੇਟ ਕਰ ਪਾਵਾਂਗੇ, ਕਿਉਂਕਿ ਗੁਰਗੱਦੀ ਸਮਾਂ ਇੱਦਾਂ ਤੁਸੀਂ ਜਦੋਂ ਆਪਾਂ ਅੰਗਦ ਦੇਵ ਜੀ ਨਹੀਂ ਪੜ੍ਹੇ ਤਾਂ ਫਿਰ ਉਹ ਗੁਰਗੱਦੀ ਸਮਾਂ ਤੁਹਾਨੂੰ ਸਮਝ ਨਹੀਂ ਆਏਗਾ। ਠੀਕ ਹੈ ਜੀ, ਤਾਂ ਸਟਾਰਟ ਕਰਦੇ ਹਾਂ। ਸ਼੍ਰੀ ਗੁਰੂ ਅੰਗਦ ਦੇਵ ਜੀ ਗੁਰਗੱਦੀ ਸਮਾਂ ਜਿਹੜਾ ਹੈਗਾ ਸੀਗਾ ਪੰਦਰਾਂ ਸੌ ਉਨਤਾਲੀ ਤੋਂ ਲੈ ਕੇ ਪੰਦਰਾਂ ਸੌ ਬਵੰਜਾ ਤੱਕ ਇਹਨਾਂ ਦਾ ਗੁਰਗੱਦੀ ਸਮਾਂ ਸੀ। ਜਨਮ ਪੰਦਰਾਂ ਸੌ ਚਾਰ ਈਸਵੀ ਨੂੰ ਮੱਤੇ ਦੀ ਸਰਾਏ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਵਿੱਚ ਹੈਗਾ, ਉੱਥੇ ਇਹਨਾਂ ਦਾ ਜਨਮ ਹੋਇਆ ਸੀ। ਕਿਹੜੇ ਸਦੀ ਦੇ ਕਵੀ ਹਨ? ਤਾਂ ਸੋਲ੍ਹਵੀਂ ਸਦੀ ਦੇ ਕਵੀ ਹਨ। ਪਿਤਾ ਜੀ ਦਾ ਨਾਮ ਫੇਰੂਮੱਲ, ਮਾਤਾ ਜੀ ਦਾ ਨਾਮ ਮਾਤਾ ਦਇਆ। ਤਾਂ ਦੇਖੋ, ਮਾਤਾ ਜੀ ਦੇ ਨਾਮ ਦੇ ਵਿੱਚ ਕਾਫੀ ਮਤਭੇਦ ਪਾਏ ਜਾਂਦੇ ਨੇ, ਪਰ ਫਿਰ ਵੀ ਇਸ ਟਾਈਪ ਦੇ ਕੁਐਸਚਨਸ ਨਹੀਂ ਆਉਂਦੇ ਹੁੰਦੇ। ਠੀਕ ਹੈ ਜੀ। ਜਾਤੀ ਇਹ ਤਰਾਇਨ ਖੱਤਰੀ ਦੇ ਨਾਲ ਸੰਬੰਧਿਤ ਸੀਗੇ। ਜੋ ਸ਼੍ਰੀ ਗੁਰੂ ਨਾਨਕ ਦੇਵ ਜੀ ਸੀ ਉਹ ਹੈਗੇ ਸੀ ਬੇਦੀ ਖੱਤਰੀ ਜਾਤੀ ਤੋਂ। ਪਤਨੀ ਦਾ ਨਾਮ ਬੀਬੀ ਖੀਵੀ ਜੀ। ਪੁੱਤਰ ਇਹਨਾਂ ਦੇ ਦੋ ਸੀ, ਬਾਬਾ ਦਾਤੂ ਅਤੇ ਬਾਬਾ ਦਾਸੂ। ਪੁੱਤਰੀਆਂ ਬੀਬੀ ਅਮਰੋ ਅਤੇ ਬੀਬੀ ਅਨੋਖੀ। ਜੋ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਮੁੱਢਲਾ ਨਾਮ ਕੀ ਸੀਗਾ ਜੀ? ਭਾਈ ਲਹਿਣਾ ਜੀ ਸੀ। ਅਤੇ ਹੁਣ ਗੁਰੂ ਅੰਗਦ ਦੇਵ ਜੀ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਕਿਵੇਂ ਪਤਾ ਚੱਲਦਾ ਹੈ? ਤਾਂ ਇੱਕ ਵਾਰੀ ਹੈ ਨਾ ਭੋਜਨ ਛਕ ਰਹੇ ਹੁੰਦੇ ਨੇ ਗੁਰੂ ਅੰਗਦ ਦੇਵ ਜੀ, ਅਤੇ ਫਿਰ ਮਤਲਬ ਕਿ ਉਹਨਾਂ ਨੂੰ ਗਲੀ ਦੇ ਵਿੱਚੋਂ ਨਾ ਇੱਕ ਭਾਈ ਜੋਧਾ ਸਿੰਘ ਉਹ ਨਾ ਇੱਕ ਬਾਣੀ ਗਾਉਂਦੇ ਗਾਉਂਦੇ ਜਾ ਰਿਹਾ ਹੁੰਦਾ, ਤਾਂ ਅੰਗਦ ਦੇਵ ਜੀ ਕਹਿੰਦੇ ਨੇ ਬਹੁਤ ਹੀ ਸੋਹਣੀ ਬਾਣੀ ਹੈ। ਮਤਲਬ ਕਿ ਫਿਰ ਉਹਨੂੰ ਰੋਕ ਕੇ ਪੁੱਛਦੇ ਨੇ ਕਿ ਤੂੰ ਮਤਲਬ ਕਿ ਬਾਣੀ ਬਹੁਤ ਜ਼ਿਆਦਾ ਸੋਹਣੀ ਗਾ ਰਿਹਾ ਹੈ, ਤਾਂ ਮਤਲਬ ਕਿ ਕਿੱਥੋਂ ਹੈ ਨਾ ਤੈਨੂੰ ਮਤਲਬ ਬਾਣੀ ਕਿਸ ਦੀ ਹੈ, ਕਿਵੇਂ? ਤਾਂ ਫਿਰ ਉਹ ਦੱਸਦੇ ਨੇ ਕਿ ਐਵੇਂ ਕਰਤਾਰਪੁਰ ਦੇ ਵਿੱਚ ਨੇ ਗੁਰੂ ਜੀ, ਉਹਨਾਂ ਨੂੰ ਜਾ ਕੇ ਮਿਲੋ। ਅਤੇ ਫਿਰ ਇਸ ਤਰ੍ਹਾਂ ਸ਼੍ਰੀ ਗੁਰੂ ਅੰਗਦ ਦੇਵ ਜੀ ਉਹਨਾਂ ਦਾ ਮਿਲਾਪ ਹੁੰਦਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ, ਅਤੇ ਫਿਰ ਬਹੁਤ ਹੀ ਜ਼ਿਆਦਾ ਸੇਵਾ ਕਰਦੇ ਨੇ ਅੰਗਦ ਦੇਵ ਜੀ। ਅਤੇ ਫਿਰ ਗੁਰੂ ਨਾਨਕ ਦੇਵ ਜੀ ਦੀ ਜੀ ਉਹਨਾਂ ਦਾ ਨਾਮ ਭਾਈ ਲਹਿਣਾ ਤੋਂ ਗੁਰੂ ਅੰਗਦ ਦੇਵ ਜੀ ਰੱਖ ਦਿੰਦੇ ਨੇ ਕਿ ਤੂੰ ਮੇਰਾ ਹੀ ਇੱਕ ਕੀ ਹੈਗਾ, ਅੰਗ ਹੈਗਾ ਆ। ਅਤੇ ਇਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਜਿਹੜੇ ਸੀਗੇ ਪਹਿਲਾਂ ਮਾਤਾ ਦੇ ਭਗਤ ਹੁੰਦੇ ਸੀਗੇ, ਮਾਤਾ ਜਵਾਲਾ ਜੀ ਦੇ। ਕੋਈ ਵੀ ਮਾਤਾ ਮਤਲਬ ਮਤਲਬ ਕਿ ਇੱਕ ਤੁਸੀਂ ਯਾਦ ਰੱਖਣਾ ਕਿ ਮਾਤਾ ਜੀ ਦੇ ਇਹ ਭਗਤ ਹੁੰਦੇ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਅੰਗਦ ਦੇਵ ਜੀ ਨੂੰ ਆਪਣਾ ਹੀ ਇੱਕ ਕੀ ਸਮਝਿਆ ਸੀ? ਅੰਗ ਸਮਝਿਆ ਸੀ, ਤਾਂ ਹੀ ਅੰਗਦ ਨਾਮ ਪਿਆ ਸੀ। ਅਤੇ ਇਹਨਾਂ ਨੇ ਖਡੂਰ ਸਾਹਿਬ ਸ਼ਹਿਰ ਵਸਾਇਆ ਸੀ, ਗੁਰਮੁਖੀ ਲਿਪੀ ਦੇ ਵਿੱਚ ਸੋਧ ਕੀਤਾ ਸੀ। ਭਾਈ ਬਾਲਾ ਜੀ ਜਨਮ ਸਾਖੀ ਲਿਖੀ ਸੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਬਾਬਤ ਅਤੇ ਲੰਗਰ ਪ੍ਰਥਾ ਦਾ ਵਿਸਥਾਰ ਇਹਨਾਂ ਨੇ ਕੀਤਾ ਸੀ। ਕੁੱਲ ਸ਼ਲੋਕ ਬਾਹਠ ਜਾਂ ਫਿਰ ਤਰੇਹਠ ਮਿਲਦੇ ਨੇ। ਰਾਗ ਨੌ ਜਾਂ ਦਸ, ਵਾਰਾਂ ਨੌ ਨੇਗੀਆਂ, ਇਹਨਾਂ ਨੌ ਵਾਰਾਂ ਦੇ ਵਿੱਚ ਹੀ ਸ਼ਲੋਕ ਦਰਜ ਨੇ। ਤਾਂ ਸ਼ਲੋਕ ਕਿਸ ਰੂਪ ਦੇ ਵਿੱਚ ਦਰਜ ਨੇ? ਤਾਂ ਵਾਰਾਂ ਦੇ ਰੂਪ ਦੇ ਵਿੱਚ ਦਰਜ ਹਨ। ਅਤੇ ਉਸ ਤੋਂ ਬਾਅਦ ਇਹਨਾਂ ਦੇ ਨਾ ਸਮਕਾਲੀਨ ਜ਼ਰੂਰ ਪੁੱਛੇ ਜਾਂਦੇ ਨੇ ਕਿ ਗੁਰੂ ਨਾਨਕ ਦੇਵ ਜੀ ਦਾ ਸਮਕਾਲੀਨ ਕੌਣ ਹੈ। ਗੁਰੂ ਅੰਗਦ ਦੇਵ ਜੀ ਦਾ ਸਮਕਾਲੀਨ ਹੈਗਾ ਸੀ ਹਮਾਯੂੰ। ਤਾਂ ਜੋ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸਮਕਾਲੀਨ ਹੈ ਨਾ, ਆਪਾਂ ਮੰਨਾਂਗੇ ਉਹਨਾਂ ਦੇ ਗੁਰਗੱਦੀ ਸਮੇਂ ਤੋਂ ਬਾਅਦ ਦੇ ਵਿੱਚ, ਠੀਕ ਹੈ ਜੀ। ਜਦੋਂ ਉਹਨਾਂ ਨੂੰ ਗੁਰਗੱਦੀ ਪ੍ਰਾਪਤੀ ਹੋਈ, ਫਿਰ ਉਸ ਤੋਂ ਬਾਅਦ ਆਪਾਂ ਉਹਨਾਂ ਦੇ ਸਮਕਾਲੀਨ ਮੰਨਾਂਗੇ। ਉਸ ਤੋਂ ਬਾਅਦ ਆਪਣੇ ਜੋ ਸਿਲੇਬਸ ਦੇ ਵਿੱਚ ਆਪਾਂ ਨੂੰ ਦਿੱਤੇ ਗਏ ਹਨ ਸਿੱਖਾਂ ਦੇ ਤੀਜੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ, ਉਹਨਾਂ ਬਾਰੇ ਆਪਾਂ ਜਾਣਕਾਰੀ ਸ਼ੁਰੂ ਕਰਦੇ ਹਾਂ। ਹਾਂਜੀ, ਤਾਂ ਸ਼੍ਰੀ ਗੁਰੂ ਅਮਰਦਾਸ ਜੀ ਦਾ ਜੋ ਗੁਰਗੱਦੀ ਸਮਾਂ ਸੀ ਉਹ ਹੈਗਾ ਸੀ ਜੀ ਪੰਦਰਾਂ ਸੌ ਬਵੰਜਾ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ ਈਸਵੀ ਤੱਕ। ਅਤੇ ਇਹਨਾਂ ਦਾ ਜਨਮ ਫੋਰਟੀਨ ਸੈਵਨਟੀ ਨਾਈਨ ਦੇ ਵਿੱਚ ਹੋਇਆ ਸੀ ਇਹਨਾਂ ਦਾ ਜੀ ਜਨਮ। ਕਿਹੜੀ ਸਦੀ ਦੇ ਕਵੀ ਹਨ? ਸੋਲ੍ਹਵੀਂ ਸਦੀ ਦੇ ਕਵੀ ਹਨ। ਪਿਤਾ ਜੀ ਦਾ ਨਾਮ ਤੇਜਭਾਨ, ਮਾਤਾ ਜੀ ਦਾ ਨਾਮ ਸੁਲੱਖਣੀ ਜੀ। ਤਾਂ ਇਸ 'ਚ ਵੀ ਆਪਾਂ ਭਾਈ ਗੁਰਦਾਸ ਜੀ ਅਕੋਰਡਿੰਗ ਲਿਖ ਰਹੇ ਹਾਂ ਕਿ ਸੁਲੱਖਣੀ ਜੀ, ਪਰ ਇਸ ਦੇ ਵਿੱਚ ਵੀ ਮਤਭੇਦ ਪਾਏ ਜਾਂਦੇ ਨੇ ਮਾਤਾ ਜੀ ਦੇ ਨਾਮ ਦੇ ਵਿੱਚ। ਪੁੱਤਰ ਬਾਬਾ ਮੋਹਨ ਅਤੇ ਬਾਬਾ ਮੋਹਰੀ। ਪੁੱਤਰੀਆਂ ਬਹੁਤ ਇੰਪੋਰਟੈਂਟ ਯਾਦ ਰੱਖਣਾ ਹੈ, ਬੀਬੀ ਭਾਨੀ ਜੀ ਅਤੇ ਬੀਬੀ ਦਾਨੀ ਜੀ। ਹੁਣ ਇਹਨਾਂ ਦੋਨਾਂ ਦੇ ਵਿੱਚੋਂ ਵੱਡੀ ਕੌਣ ਸੀ? ਤਾਂ ਬੀਬੀ ਦਾਨੀ ਜੀ ਵੱਡੇ ਸਨ, ਬੀਬੀ ਭਾਨੀ ਜੀ ਛੋਟੇ ਸਨ। ਅੱਗੇ ਬੀਬੀ ਭਾਨੀ ਜੀ ਦਾ ਵਿਆਹ ਕਿਹਨਾਂ ਨਾਲ ਹੁੰਦਾ ਹੈ? ਸ਼੍ਰੀ ਗੁਰੂ ਅਮ ਸ਼੍ਰੀ ਗੁਰੂ ਸੌਰੀ ਸ਼੍ਰੀ ਗੁਰੂ ਰਾਮਦਾਸ ਜੀ ਨਾਲ ਬੀਬੀ ਭਾਨੀ ਜੀ ਦਾ ਵਿਆਹ ਹੁੰਦਾ ਹੈ। ਅੱਗੇ ਉਹਨਾਂ ਦਾ ਪੁੱਤਰ ਹੁੰਦੇ ਹਨ ਸ਼੍ਰੀ ਗੁਰੂ ਅਰਜਨ ਦੇਵ ਜੀ। ਤਾਂ ਬੀਬੀ ਦਾਨੀ ਜੀ ਦਾ ਵਿਆਹ ਕਿਹਨਾਂ ਨਾਲ ਹੁੰਦਾ ਹੈ? ਜੋ ਵੱਡੇ ਸੀ ਉਹਨਾਂ ਦਾ ਹੁੰਦਾ ਹੈ ਵਿਆਹ ਰਾਮਾਨੰਦ ਨਾਲ ਹੁੰਦਾ ਹੈ। ਬੀਬੀ ਭਾਨੀ ਜੀ ਦਾ ਨਾਮ ਯਾਦ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਤਿਹਾਸ ਦੇ ਵਿੱਚ ਇਹਨਾਂ ਨੇ ਵੱਡਾ ਯੋਗਦਾਨ ਪਾਇਆ ਸੀ। ਇਹਨਾਂ ਨੂੰ ਗੁਰੂ ਕੀ ਬੇਟੀ, ਗੁਰੂ ਮਾਤਾ, ਗੁਰੂ ਪਤਨੀ, ਇਹਨਾਂ ਨਾਲ ਨਾਮ ਦੇ ਨਾਲ ਇਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਗੁਰੂ ਕੀ ਬੇਟੀ ਕਿਵੇਂ? ਸ਼੍ਰੀ ਗੁਰੂ ਅਮਰਦਾਸ ਜੀ ਦੀ ਇਹ ਬੇਟੀ ਸਨ। ਗੁਰੂ ਮਾਤਾ ਕਿਵੇਂ? ਕਿਉਂਕਿ ਇਹ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮਾਤਾ ਸਨ। ਗੁਰੂ ਪਤਨੀ ਕਿਵੇਂ? ਕਿਉਂਕਿ ਇਹ ਸ਼੍ਰੀ ਗੁਰੂ ਰਾਮਦਾਸ ਜੀ ਦੇ ਪਤਨੀ ਸਨ।
ਪਤਨੀ ਦਾ ਨਾਮ, ਸ਼੍ਰੀ ਗੁਰੂ ਅਮਰਦਾਸ ਜੀ ਦੀ ਪਤਨੀ ਦਾ ਨਾਮ ਹੈਗਾ ਸੀ ਜੀ ਬੀਬੀ ਮਨਸ਼ਾ ਦੇਵੀ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਸ਼ਹਿਰ ਵਸਾਇਆ ਸੀ, ਉਹ ਹੈਗਾ ਸੀ ਜੀ ਗੋਇੰਦਵਾਲ। ਕਿਹੜਾ ਸੀ? ਗੋਇੰਦਵਾਲ, ਜਿਸ ਦੇ ਵਿੱਚ ਇਹਨਾਂ ਨੇ ਬਾਉਲੀ ਦਾ ਨਿਰਮਾਣ ਕਰਵਾਇਆ ਸੀ। ਗੋਇੰਦਵਾਲ ਸਾਹਿਬ ਕਿੱਥੇ ਹੈ ਜੀ? ਤਰਨ ਤਾਰਨ ਦੇ ਵਿੱਚ। ਓਕੇ। ਗੋਇੰਦਵਾਲ ਦੀ ਨੀਂਹ ਜਿਹੜੀ ਹੈਗੀ ਸੀ, ਉਹ ਤਾਂ ਰੱਖੀ ਸੀ ਗੁਰੂ ਅੰਗਦ ਦੇਵ ਜੀ, ਜੋ ਕਿ ਸਿੱਖਾਂ ਦੇ ਦੂਜੇ ਗੁਰੂ ਸਨ, ਉਹਨਾਂ ਨੇ ਰੱਖੀ ਸੀ। ਪਰ ਇਹਨਾਂ ਨੂੰ ਵਸਾਇਆ ਕਿਸਨੇ ਸੀ? ਸਿੱਖਾਂ ਦੇ ਤੀਜੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਨੇ ਵਸਾਇਆ ਸੀ। ਗੋਇੰਦਵਾਲ ਦੇ ਵਿੱਚ ਇੱਕ ਬਾਉਲੀ ਦਾ ਨਿਰਮਾਣ ਵੀ ਕੀਤਾ ਗਿਆ ਸੀ। ਹੁਣ ਬਾਉਲੀ ਤੋਂ ਕੀ ਭਾਵ ਹੈ, ਤਾਂ ਉਹ ਆਪਾਂ ਦੇਖਦੇ ਹਾਂ। ਹਾਂਜੀ, ਬਾਉਲੀ ਤੋਂ ਭਾਵ ਹੈ ਪੌੜੀਆਂ ਵਾਲਾ ਖੂਹ। ਪੌੜੀਆਂ ਵਾਲਾ ਖੂਹ ਹੁੰਦਾ ਹੈ, ਜਿਹੜਾ ਸ਼ਰਧਾਲੂ ਹਰ ਇੱਕ ਪੌੜੀ 'ਤੇ ਜਪਜੀ ਸਾਹਿਬ ਦਾ, ਨਿਤਨੇਮ ਦਾ ਪਾਠ ਕਰੇਗਾ, ਉਹਦੀ ਚੁਰਾਸੀ ਕੱਟੀ ਜਾਵੇਗੀ। ਇੱਕ ਇੱਕ ਜੂਨ ਕੱਟੀ ਜਾਵੇ, ਚੁਰਾਸੀ ਲੱਖ ਜੂਨਾਂ ਜਿਹਨੂੰ ਆਪਾਂ ਕਹਿੰਦੇ ਹਾਂ। ਚੁਰਾਸੀ ਪੌੜੀਆਂ ਸਨ। ਅਤੇ ਪੁੱਛ ਲਿਆ ਜਾਵੇ ਕਿ ਸ਼੍ਰੀ ਗੁਰੂ ਅਮਰਦਾਸ ਜੀ ਕਿਹੜੀ ਉਮਰ ਦੇ ਵਿੱਚ ਗੁਰਗੱਦੀ 'ਤੇ ਬੈਠੇ ਸਨ, ਤਾਂ ਪਹਿਲੀ ਗੱਲ ਤਾਂ ਸ਼੍ਰੀ ਗੁਰੂ ਅਮਰਦਾਸ ਜੀ ਸਭ ਤੋਂ ਵੱਡੀ ਉਮਰ ਦੇ ਗੁਰੂ ਜੀ ਸਨ। ਬਹੱਤਰ ਤਿਹੱਤਰ ਸਾਲ ਦੀ ਉਮਰ ਦੇ ਸਨ। ਸੱਤਰ ਸਾਲ ਦੀ ਉਮਰ ਦੇ ਵਿੱਚ ਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ ਹੈ ਨਾ ਇੱਦਾਂ ਮਤਲਬ ਕਿ ਚੱਲ ਚੱਲ ਕੇ ਸੇਵਾ ਕਰਨੀ, ਦੇਖੋ ਸੱਤਰ ਸਾਲ ਦੀ ਉਮਰ ਦੇ ਵਿੱਚ ਵੀ ਇੰਨਾ ਉਹ ਕੀਤਾ ਸੀ। ਤਾਂ ਸਭ ਤੋਂ ਵੱਡੀ ਉਮਰ ਦੇ ਸ਼੍ਰੀ ਗੁਰੂ ਅਮਰਦਾਸ ਜੀ ਸਨ ਜਦੋਂ ਗੁਰਗੱਦੀ 'ਤੇ ਬੈਠੇ ਸੀ। ਅਤੇ ਇਹ ਅੰਗਦ ਦੇਵ ਜੀ ਤੋਂ ਪੱਚੀ ਛੱਬੀ ਸਾਲ ਵੱਡੇ ਸੀ। ਐਵੇਂ ਕਹਿ ਲਓ ਕਿ ਸ਼੍ਰੀ ਗੁਰੂ ਅੰਗਦ ਦੇਵ ਜੀ ਇਹਨਾਂ ਤੋਂ ਕਿੰਨੇ ਸਾਲ ਛੋਟੇ ਸੀ? ਪੱਚੀ ਛੱਬੀ ਸਾਲ ਕੀ ਸੀ? ਛੋਟੇ ਸਨ। ਅਤੇ ਸ਼੍ਰੀ ਗੁਰੂ ਅਮਰਦਾਸ ਜੀ ਨੇ ਕਿਹੜੀ ਪ੍ਰਥਾ ਚਲਾਈ ਸੀ? ਤਾਂ ਬਹੁਤ ਇੰਪੋਰਟੈਂਟ, ਯਾਦ ਰੱਖਣਾ, ਇਹਨਾਂ ਨੇ ਮੰਜੀ ਪ੍ਰਥਾ ਚਲਾਈ ਸੀ। ਮੰਜੀ ਪ੍ਰਥਾ ਦਾ ਉਦੇਸ਼ ਪੁੱਛ ਲਿਆ ਜਾਂਦਾ ਹੈ, ਤਾਂ ਮੰਜੀ ਪ੍ਰਥਾ ਦਾ ਉਦੇਸ਼ ਹੈਗਾ ਸੀ ਜੀ ਸਿੱਖ ਧਰਮ ਦਾ ਪ੍ਰਚਾਰ ਕਰਨਾ। ਠੀਕ ਹੈ ਜੀ, ਸਿੱਖ ਧਰਮ ਦਾ ਕੀ ਹੈ, ਦੂਰ ਦੂਰ ਤੱਕ ਲੋਕਾਂ ਤੱਕ ਪ੍ਰਚਾਰ ਕਰਨਾ, ਉਸ ਲਈ ਇਹਨਾਂ ਨੇ ਮੰਜੀ ਪ੍ਰਥਾ ਦੀ ਸਥਾਪਨਾ ਕੀਤੀ ਸੀ। ਹੁਣ ਉਹ ਜਿਹੜੇ ਹੈਗੇ ਸੀ ਸ਼੍ਰੀ ਗੁਰੂ ਅਮਰਦਾਸ ਜੀ, ਸਿੱਖਾਂ ਦਾ ਪ੍ਰਚਾਰ ਕਰਨਾ ਸੀ, ਹਰ ਇੱਕ ਜਗ੍ਹਾ 'ਤੇ ਨਹੀਂ ਜਾ ਸਕਦੇ ਸੀ ਕਿਉਂਕਿ ਉਮਰ ਹੈ ਨਾ ਇਹਨਾਂ ਦੀ ਵੱਡੀ ਹੋ ਚੁੱਕੀ ਸੀ। ਅਤੇ ਫਿਰ ਇਹਨਾਂ ਨੇ ਕੀ ਕੀਤਾ, ਸਾਰੇ ਏਰੀਆ ਨੂੰ ਹੈ ਨਾ, ਜੋ ਵੀ ਪ੍ਰਾਂਤ ਹੁੰਦੇ ਨੇ, ਤਹਿਸੀਲਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਕੀ ਕੀਤੇ, ਨਿਯੁਕਤ ਕੀਤੇ ਬੰਦੇ। ਤਾਂ ਕਿੰਨੇ ਬੰਦੇ ਨਿਯੁਕਤ ਕੀਤੇ ਜਾਂ ਫਿਰ ਕਹਿ ਲਓ ਕਿੰਨੀਆਂ ਮੰਜੀਆਂ ਨਿਯੁਕਤ ਕੀਤੀਆਂ? ਤਾਂ ਕੁੱਲ ਬਾਈ ਮੰਜੀਆਂ ਨਿਯੁਕਤ ਕੀਤੀਆਂ ਸਨ। ਹਰੇਕ ਮੰਜੀ 'ਤੇ ਇੱਕ ਮੁਖੀ ਹੁੰਦਾ ਸੀ ਅਤੇ ਉਹ ਉਸ ਮੁਖੀ ਨੂੰ ਕੀ ਕਿਹਾ ਜਾਂਦਾ ਸੀ ਜੇ? ਮੰਜੀਦਾਰ ਕਿਹਾ ਜਾਂਦਾ ਸੀ। ਹੁਣ ਬਾਈ ਦੇ ਵਿੱਚੋਂ ਬਾਈ ਮੰਜੀਆਂ ਸੀ, ਬਾਈ ਦੇ ਵਿੱਚੋਂ ਵੀਹ ਮੰਜੀਆਂ 'ਤੇ ਤਾਂ ਬੈਠੇ ਸੀ ਜੀ ਮਰਦ, ਜਿਹੜੀ ਦੋ ਮੰਜੀਆਂ ਸੀ ਉੱਥੇ ਬੈਠੀਆਂ ਸੀ ਜੀ ਇਸਤਰੀਆਂ। ਠੀਕ ਹੈ ਜੀ, ਔਰਤਾਂ ਬੈਠੀਆਂ ਸੀ।
ਹੁਣ ਜਿਹੜੀਆਂ ਮੰਜੀਆਂ 'ਤੇ ਤਾਂ ਬੈਠੀਆਂ ਸੀ ਔਰਤਾਂ, ਉਹਨਾਂ ਨੂੰ ਕਿਹਾ ਜਾਂਦਾ ਹੈ ਜੀ ਪੀੜ੍ਹੀਆਂ। ਦੇਖੋ, ਵੈਸੇ ਤਾਂ ਬਾਈ ਮੰਜੀਆਂ ਹੀ ਆਖਾਂਗੇ, ਐਵੇਂ ਨਹੀਂ ਕਵਾਂਗੇ ਕਿ ਆਪਾਂ ਵੀਹ ਉਹ ਨੇ ਜਦੋਂ ਉਹ ਤਾਂ ਅੱਗੇ ਤੁਹਾਨੂੰ ਕੈਟੇਗਰਾਈਜ਼ ਕਰਵਾਇਆ ਹੈ ਕਿ ਵੀਹ ਇਹਨਾਂ ਦੇ ਵਿੱਚੋਂ ਜਿਹੜੇ ਸੀ ਮਰਦ ਬੈਠੇ ਸੀ ਵੀਹ ਮੰਜੀਆਂ ਉੱਪਰ ਅਤੇ ਦੋ ਮੰਜੀਆਂ 'ਤੇ ਔਰਤਾਂ ਬੈਠੀਆਂ ਸੀ। ਜਿੰਨਾ ਮੰਜੀਆਂ 'ਤੇ ਔਰਤਾਂ ਬੈਠੀਆਂ ਸੀ, ਉਹਨਾਂ ਨੂੰ ਆਪਾਂ ਕਵਾਂਗੇ ਜੀ ਪੀੜ੍ਹੀਆਂ। ਕੀ ਕਵਾਂਗੇ? ਪੀੜ੍ਹੀਆਂ। ਓਕੇ, ਮੰਜੀ ਦੀ ਉਪ ਸ਼ਾਖਾ ਨੂੰ ਕੀ ਕਿਹਾ ਜਾਂਦਾ ਹੈ? ਮੋਸਟ ਇੰਪੋਰਟੈਂਟ, ਪੁੱਛਿਆ ਜਾਂਦਾ ਹੈ ਐਗਜ਼ਾਮਸ ਦੇ ਵਿੱਚ। ਤਾਂ ਮੰਜੀ ਦੀ ਉਪ ਸ਼ਾਖਾ ਨੂੰ ਕਿਹਾ ਜਾਂਦਾ ਹੈ ਜੀ ਪੌੜੀ। ਕੀ ਕਿਹਾ ਜਾਂਦਾ ਹੈ? ਪੌੜੀ ਕਿਹਾ ਜਾਂਦਾ ਹੈ। ਤਾਂ ਪਤਾ ਚੱਲ ਗਿਆ ਜੀ, ਬਾਈ ਦੇ ਵਿੱਚੋਂ ਵੀਹ ਮੰਜੀਆਂ ਸੀ ਤੇ ਦੋ ਪੀੜ੍ਹੀਆਂ ਸੀ। ਵੈਸੇ ਆਪਾਂ ਕੁੱਲ ਬਾਈ ਮੰਜੀਆਂ ਹੀ ਆਖਾਂਗੇ। ਉਸ ਤੋਂ ਬਾਅਦ ਸ਼੍ਰੀ ਗੁਰੂ ਅਮਰਦਾਸ ਜੀ ਨੇ ਪੰਗਤ ਅਤੇ ਸੰਗਤ ਦੇ ਪ੍ਰਥਾ ਚਲਾਈ ਸੀ, ਕਿਉਂਕਿ ਜਿਸ ਤਰ੍ਹਾਂ ਲੰਗਰ ਪ੍ਰਥਾ ਦਾ ਆਈਡੀਆ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਸੀ, ਵਿਸਥਾਰ ਲੰਗਰ ਪ੍ਰਥਾ ਨੂੰ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਦਿੱਤਾ ਸੀ, ਤਾਂ ਉਸ ਤੋਂ ਬਾਅਦ ਲੰਗਰ ਨੂੰ ਇੱਕ ਪੰਗਤ ਦੇ ਵਿੱਚ ਖਾਣਾ ਬੈਠ ਕੇ, ਉਹ ਫਿਰ ਅੱਗੇ ਸ਼੍ਰੀ ਗੁਰੂ ਅਮਰਦਾਸ ਜੀ ਨੇ ਹੈ ਨਾ ਇਹ ਪ੍ਰਥਾ ਚਲਾਈ ਸੀ। ਪੰਗਤ ਦੇ ਵਿੱਚ ਬੈਠ ਕੇ ਜਿਹੜਾ ਹੈ ਪਹਿਲਾਂ ਲੰਗਰ ਛਕੋ ਅਤੇ ਫਿਰ ਜਿਹੜਾ ਹੈ ਸੰਗਤ ਕਰਨ ਦਾ ਤੁਹਾਨੂੰ ਕੀ ਮਿਲੇਗਾ? ਮੌਕਾ ਮਿਲੇਗਾ। ਅਤੇ ਹੁਣ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਹਰ ਗੁਰੂ 'ਤੇ ਆਪਾਂ ਸਮਕਾਲੀ ਜ਼ਰੂਰ ਲਿਖ ਰਹੇ ਹਾਂ, ਜਿਵੇਂ ਕਿ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਸਮਕਾਲੀ ਹੈਗੇ ਸੀ ਹਮਾਯੂੰ, ਅਤੇ ਹੁਣ ਆਪਾਂ ਦੇਖ ਰਹੇ ਹਾਂ ਕਿ ਸ਼੍ਰੀ ਗੁਰੂ ਅਮਰਦਾਸ ਜੀ ਦੇ ਜੋ ਸਮਕਾਲੀ ਸੀ ਉਹ ਹੈਗੇ ਸੀ ਅਕਬਰ। ਤਾਂ ਅਕਬਰ ਵੀ ਬਹੁਤ ਹੀ ਵਧੀਆ ਰਾਜਾ ਹੋਏ ਨੇ। ਇਹਨਾਂ ਨੇ ਕਦੇ ਵੀ ਇੱਦਾਂ ਹੈ ਨਾ ਗੁਰੂ ਸਾਹਿਬਾਨਾਂ ਬਾਰੇ ਕੁਛ ਨਹੀਂ ਕਿਹਾ, ਪਰ ਹਾਂ ਜਦੋਂ ਜਹਾਂਗੀਰ ਆ ਜਾਂਦਾ ਤਾਂ ਉਸ ਟਾਈਮ 'ਤੇ ਥੋੜ੍ਹਾ ਜਿਹਾ ਹੋ ਜਾਂਦਾ ਹੈ। ਪਰ ਜਿਹੜਾ ਹੈ ਅਕਬਰ ਵੀ ਇਹਨਾਂ ਦੇ ਦਰਬਾਰ ਦੇ ਵਿੱਚ ਆ ਕੇ ਵਿਜ਼ਿਟ ਕਰਦਾ ਹੈ। ਤਾਂ ਕਿਵੇਂ ਜਦੋਂ ਅਕਬਰ ਜਿਹੜਾ ਹੈ ਚਿਤੌੜਗੜ੍ਹ ਦੀ ਜਿਹੜੀ ਲੜਾਈ ਹੈ ਨਾ ਆ ਰਿਹਾ ਹੁੰਦਾ, ਉੱਥੋਂ ਯੁੱਧ ਲੜ ਕੇ ਆ ਰਿਹਾ ਹੁੰਦਾ, ਤਾਂ ਫਿਰ ਉਹ ਆਦੇਸ਼ ਦਿੰਦਾ ਹੈ ਕਿ ਗੋਇੰਦਵਾਲ ਆਪਾਂ ਕੀ ਕਰਾਂਗੇ, ਠਹਿਰਾਂਗੇ ਸੈਨਿਕਾਂ ਨੂੰ। ਤਾਂ ਫਿਰ ਮਤਲਬ ਕਿ ਹੈ ਨਾ ਲੋਕਾਂ ਨੂੰ ਹੁੰਦਾ ਕਿ ਅਕਬਰ ਆ ਰਿਹਾ, ਐਡਾ ਵੱਡਾ ਰਾਜਾ ਆ ਰਿਹਾ ਗੋਇੰਦਵਾਲ ਵਿਖੇ, ਤਾਂ ਮਤਲਬ ਕਿ ਟੈਂਟ ਵਗੈਰਾ ਸਭ ਕੁਛ ਵਧੀਆ ਖਾਣ ਪੀਣ ਦਾ ਹੋਏਗਾ, ਵਧੀਆ ਉਹਦਾ ਸਵਾਗਤ ਕੀਤਾ ਜਾਏਗਾ। ਪਰ ਇੱਦਾਂ ਕੁਝ ਵੀ ਨਹੀਂ ਹੋਇਆ ਸੀਗਾ। ਅਤੇ ਜਦੋਂ ਅਕਬਰ ਐਂਟਰ ਕੀਤਾ ਪਿੰਡ ਦੇ ਵਿੱਚ ਤਾਂ ਉਹਨੇ ਦੇਖਿਆ ਕਿ ਇੱਥੇ ਤਾਂ ਮਤਲਬ ਕੋਈ ਟੈਂਟ ਵਗੈਰਾ ਕੁਛ ਨਹੀਂ ਲੱਗੇ ਹੋਏ, ਮੇਰੇ ਸਵਾਗਤ ਦੇ ਵਿੱਚ ਕੋਈ ਵੀ ਨਹੀਂ ਖੜ੍ਹਾ, ਬਰ ਬਲਕਿ ਜਿਹੜੇ ਲੋਕ ਨੇ ਉਹ ਤਾਂ ਘਰਾਂ ਨੂੰ ਜਿੰਦੇ ਲਾ ਕੇ ਅੰਦਰ ਬੈਠੇ ਨੇ, ਮਤਲਬ ਡਰੇ ਬੈਠੇ ਨੇਗੇ। ਅਤੇ ਫਿਰ ਉਹ ਹੋਰ ਅੱਗੇ ਜਾਂਦਾ ਹੈ ਤਾਂ ਉਹਨੂੰ ਮਤਲਬ ਵਧੀਆ ਖੁਸ਼ਬੂ ਆਉਂਦੀ ਹੈ ਖਾਣੇ ਦੀ। ਤਾਂ ਫਿਰ ਉੱਥੇ ਕੀ ਨੇ, ਜਿਵੇਂ ਕਿ ਹਿੰਦੂ ਕੋਈ ਪ੍ਰਸ਼ਾਦਾ ਹੈ ਨਾ ਵੰਡ ਰਿਹਾ ਹੈ ਅਤੇ ਜਿਹੜਾ ਹੈ ਕੋਈ ਮਤਲਬ ਮੁਸਲਮਾਨ ਆਪਣੀ ਸੇਵਾ ਨਿਭਾ ਰਿਹਾ ਲੰਗਰ ਪ੍ਰਥਾ ਦੇ ਵਿੱਚ, ਲੋਕ ਪੰਗਤਾਂ ਦੇ ਵਿੱਚ ਬੈਠ ਕੇ ਖਾ ਰਹੇ ਨੇ। ਤਾਂ ਫਿਰ ਉੱਥੇ ਅਕਬਰ ਵੀ ਕਹਿੰਦਾ ਹੈ ਕਿ ਆਹ ਮਤਲਬ ਜਿਹੜਾ ਸੈਨਿਕ ਹੁੰਦਾ ਹੈ ਅਕਬਰ ਦਾ, ਉਹ ਕਹਿੰਦਾ ਕਿ ਮਤਲਬ ਸਾਡੇ ਲਈ ਪ੍ਰਬੰਧ ਕੁਝ ਹੈ ਹੀ ਨਹੀਂ। ਉਹ ਕਹਿੰਦੇ ਤੁਸੀਂ ਬੈਠੋ ਪੰਗਤ ਦੇ ਵਿੱਚ ਅਤੇ ਲੰਗਰ ਛਕ ਕੇ ਜਾਓ। ਉਹ ਕਹਿੰਦੇ ਇਹ ਰਾਜਾ, ਕਹਿੰਦੇ ਰਾਜਾ ਹੋਵੇ ਆਪਦੇ ਘਰੇ ਹੋਊਗਾ, ਪਰ ਉਰੇ ਤਾਂ ਕੀ ਚੱਲੇਗੀ ਜੀ, ਉਰੇ ਤਾਂ ਪੰਗਤ ਹੀ ਚੱਲੇਗੀ, ਪੰਗਤ 'ਚ ਬਹਿ ਕੇ ਲੰਗਰ ਛਕਣਾ ਪਵੇਗਾ। ਉਹ ਕਹਿੰਦੇ, ਸੈਨਿਕ ਕਹਿੰਦੇ ਕਿ ਸਾਨੂੰ ਤਾਂ ਮਤਲਬ ਕਿ ਗੁਰੂ ਜੀ ਨੂੰ ਮਿਲਣਾ ਹੈ। ਕਹਿੰਦੇ ਪਹਿਲਾਂ ਪੰਗਤ ਦੇ ਵਿੱਚ ਬਹਿ ਕੇ ਲੰਗਰ ਛਕੋ ਅਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਸੰਗਤ ਦਾ ਕੀ ਮਿਲੇਗਾ, ਮੌਕਾ ਮਿਲੇਗਾ, ਫਿਰ ਤੁਹਾਨੂੰ ਗੁਰੂ ਜੀ ਦੇ ਨਾਲ ਜਿਹੜਾ ਹੈ ਮਿਲਣ ਦਾ ਮੌਕਾ ਦਿੱਤਾ ਜਾਵੇਗਾ। ਅਤੇ ਫਿਰ ਅਕਬਰ ਵੀ ਮਤਲਬ ਹੈ ਨਾ ਪੰਗਤ ਦੇ ਵਿੱਚ ਬੈਠ ਕੇ ਬਹੁਤ ਹੀ ਪ੍ਰਭਾਵਿਤ ਹੁੰਦਾ ਹੈ ਅਤੇ ਫਿਰ ਉਹ ਸ਼੍ਰੀ ਗੁਰੂ ਅਮਰਦਾਸ ਜੀ ਨੂੰ ਮਿਲਦਾ ਹੈ ਅਤੇ ਫਿਰ ਉਹ ਕਹਿੰਦਾ ਕਿ ਮੈਂ ਤੁਹਾਨੂੰ ਗਿਫਟ ਵਗੈਰਾ ਦੇਣੇ ਨੇ ਕੁਝ ਉਪਹਾਰ ਦੇ ਰੂਪ ਦੇ ਵਿੱਚ। ਉਹ ਸ਼੍ਰੀ ਗੁਰੂ ਅਮਰਦਾਸ ਜੀ ਤਾਂ ਮਤਲਬ ਨਹੀਂ, ਕੋਈ ਗਿਫਟ ਨਹੀਂ ਲੈਣਾ। ਅਤੇ ਫਿਰ ਅਕਬਰ ਕੀ ਕਰਦਾ ਹੈ, ਉਹਨਾਂ ਦੀ ਪੁੱਤਰੀ ਜੋ ਕਿ ਛੋਟੀ ਪੁੱਤਰੀ ਬੀਬੀ ਭਾਨੀ ਜੀ ਦੇ ਨਾਮ ਜ਼ਮੀਨ ਲਗਵਾ ਦਿੰਦਾ ਹੈ, ਚੁਰਾਸੀ ਕੁ ਪਿੰਡਾਂ ਜਿੰਨੀ ਜ਼ਮੀਨ ਲਗਵਾ ਦਿੰਦਾ ਹੈ ਐਜ਼ ਅ ਗਿਫਟ ਦੇ ਰੂਪ ਦੇ ਵਿੱਚ। ਅਤੇ ਜਿਹੜਾ ਯਾਤਰਾ 'ਤੇ ਜੋ ਟੈਕਸ ਲੱਗਦਾ ਸੀ ਉਹ ਵੀ ਕੀ ਕਰਵਾ ਦਿੰਦਾ ਹੈ ਜੀ, ਮਾਫ ਕਰਵਾ ਦਿੰਦਾ ਹੈ। ਅਤੇ ਫਿਰ ਜਿਹੜੀ ਜ਼ਮੀਨ ਗਿਫਟ ਦੇ ਵਿੱਚ ਹੈ ਨਾ ਉਹਨਾਂ ਦੇ ਨਾਮ ਲਗਵਾਈ ਸੀ, ਉਹੀ ਜ਼ਮੀਨ 'ਤੇ ਅੱਜ ਅੰਮ੍ਰਿਤਸਰ ਵਸਿਆ ਹੋਇਆ ਹੈ, ਹੈ ਨਾ, ਅੰਮ੍ਰਿਤਸਰ, ਠੀਕ ਹੈ ਜੀ। ਅਤੇ ਇਹ ਅਕਬਰ ਵਾਲੀ ਕਹਾਣੀ ਸੀ। ਇਹਨਾਂ ਦੇ ਸਮਕਾਲੀ ਕੌਣ ਸੀ ਜੀ? ਅਕਬਰ ਹੈਗਾ ਸੀ। ਹੁਣ ਆਪਾਂ ਦੇਖਦੇ ਹਾਂ ਜੀ ਜੋ ਸ਼੍ਰੀ ਗੁਰੂ ਅਮਰਦਾਸ ਜੀ ਸਨ ਉਹ ਕਿਹੜੀ ਜਾਤੀ ਦੇ ਨਾਲ ਸੰਬੰਧਿਤ ਸਨ? ਤਾਂ ਇਹ ਹੈਗੇ ਸੀ ਜੀ ਭੱਲਾ ਖੱਤਰੀ। ਗੁਰੂ ਨਾਨਕ ਦੇਵ ਜੀ ਬੇਦੀ ਖੱਤਰੀ, ਅੰਗਦ ਦੇਵ ਜੀ ਤਰਾਇਨ ਖੱਤਰੀ ਅਤੇ ਇਹ ਵਾਲੇ ਹੈਗੇ ਸੀ ਜੀ ਆਪਣੇ ਅਮਰਦਾਸ ਜੀ ਭੱਲਾ ਖੱਤਰੀ ਜਾਤੀ ਦੇ ਨਾਲ ਸੰਬੰਧਿਤ ਸੀ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੀਆਂ ਰਚਨਾਵਾਂ ਦੀਆਂ, ਤਾਂ ਇਹਨਾਂ ਦੀ ਸ਼ਾਹਕਾਰ ਰਚਨਾ ਮੰਨੀ ਜਾਂਦੀ ਹੈ ਜੀ ਆਨੰਦ ਸਾਹਿਬ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਇਹ ਜਿਹੜੀ ਹੈਗੀਆਂ ਨੇ ਨਾ ਆਪਾਂ ਸਤਰਾਂ ਤੁਕਾਂ ਚੱਕੀਆਂ ਨੇ, ਆਨੰਦ ਸਾਹਿਬ ਜੀ ਦੀਆਂ ਹਨ। ਇਹਨਾਂ ਦੇ ਵਿੱਚ ਆਨੰਦ ਸਾਹਿਬ ਦੇ ਵਿੱਚ ਕੁੱਲ ਕਿੰਨੀਆਂ ਪੌੜੀਆਂ ਨੇ ਜੀ? ਕੁੱਲ ਚਾਲੀ ਪੌੜੀਆਂ ਹਨ। ਇਸ ਰਚਨਾ ਦੇ ਵਿੱਚ ਅਕਾਲ ਪੁਰਖ ਉਸ ਪਰਮਾਤਮਾ ਦੀ ਵਡਿਆਈ ਕੀਤੀ ਗਈ ਹੈ। ਜਦੋਂ ਕੋਈ ਜਿਹੜਾ ਮਨੁੱਖ ਹੈ ਨਾ ਉਹ ਪਰਮਾਤਮਾ ਦੀ ਪ੍ਰਾਪਤੀ ਕਰ ਲੈਂਦਾ ਹੈ, ਉਸ ਪਰਮਾਤਮਾ ਨੂੰ ਆਪਣੇ ਅੰਦਰ ਸਮਾ ਲੈਂਦਾ ਹੈ, ਤਾਂ ਫਿਰ ਉਹ ਜਿਹੜਾ ਆਨੰਦ ਮਿਲਦਾ ਹੈ ਨਾ ਉਹ ਚਿੱਤਰਿਆ ਗਿਆ ਹੈ, ਉਸਦਾ ਜਿਹੜਾ ਸਾਰਾ ਚਿੱਤਰਨ ਪੇਸ਼ ਕੀਤਾ ਗਿਆ ਹੈ। ਤਾਂ ਜਿਵੇਂ ਸਾਨੂੰ ਪਤਾ ਕੋਈ ਅਖੰਡ ਪਾਠ ਖੁਸ਼ੀ ਦਾ ਮੌਕਾ ਹੈ ਨਾ, ਅਤੇ ਫਿਰ ਜਦੋਂ ਅਰਦਾਸ ਤੋਂ ਬਾਅਦ ਆਨੰਦ ਸਾਹਿਬ ਪੜ੍ਹਿਆ ਜਾਂਦਾ ਹੈ, ਅੰਤ ਦੇ ਵਿੱਚ ਪਹਿਲੀਆਂ ਪੰਜ ਸਤਰਾਂ ਅਤੇ ਕੁਝ ਆਖਰੀ ਸਤਰਾਂ ਜਿਹੜੀਆਂ ਨੇ ਪੜ੍ਹੀਆਂ ਜਾਂਦੀਆਂ ਹਨ। ਅਤੇ ਜਿਹੜੀ ਉਨਤਾਲੀਵੀਂ ਪੌੜੀ ਹੈ ਉਹ ਤਾਂ ਸ਼੍ਰੀ ਗੁਰੂ ਰਾਮਦਾਸ ਜੀ ਦੀ ਹੈ, ਜਿਹੜੀ ਚਾਲੀਵੀਂ ਪੌੜੀ ਹੈ ਉਹ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਹੈਗੀ ਆ।
ਅੰਗ ਨੰਬਰ ਨੌ ਸੌ ਸਤਾਰਾਂ ਤੋਂ ਲੈ ਕੇ ਅੰਗ ਨੰਬਰ ਬਾਈ ਤੱਕ ਇਹ ਜਿਹੜੀ ਰਚਨਾ ਹੈ ਆਨੰਦ ਸਾਹਿਬ ਦੀ, ਉਹ ਦਰਜ ਹੈ। ਆਨੰਦ ਸਾਹਿਬ ਕਿਹੜੇ ਰਾਗ ਦੇ ਵਿੱਚ ਲਿਖੀ ਗਈ ਹੈ? ਤਾਂ ਰਾਮਕਲੀ। ਪਰਮਾਤਮਾ ਦੀ ਸਿਫਤ ਕੀਤੀ ਗਈ ਹੈ। ਪਰਮਾਤਮਾ ਨੂੰ ਆਪਾਂ ਰਾਮ ਵੀ ਕਹਿ ਸਕਦੇ ਹਾਂ, ਜਿਹੜੇ ਮਰਜ਼ੀ ਨਾਮ ਨਾਲ ਆਪਾਂ ਹੈ ਨਾ ਪਰਮਾਤਮਾ ਨੂੰ ਸੰਬੋਧਿਤ ਕਰ ਸਕਦੇ ਹਾਂ। ਤਾਂ ਰਾਮ ਤੋਂ ਤੁਸੀਂ ਯਾਦ ਰੱਖ ਲਿਓ ਕਿ ਆਨੰਦ ਸਾਹਿਬ ਰਾਮਕਲੀ ਰਾਗ ਦੇ ਵਿੱਚ ਦਰਜ ਸਨ। ਤੇ ਅੱਜ ਲਈ ਇੰਨਾ ਹੀ, ਹੁਣ ਇਜਾਜ਼ਤ ਦੇਵੋ। ਤੁਹਾਨੂੰ ਮਿਲਦੇ ਹਾਂ ਆਪਾਂ ਪਾਰਟ ਨੰਬਰ ਟੂ ਦੇ ਨਾਲ, ਸ਼੍ਰੀ ਗੁਰੂ ਅਮਰਦਾਸ ਜੀ। ਵੀਡੀਓ ਪਸੰਦ ਆਈ ਹੋਏ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਕੋਈ ਡਾਊਟ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਆ ਕਰੋ। Thank you.